ਉੱਤਰ ਭਾਰਤ ਵਿੱਚ ਸ਼ੀਤ ਲਹਿਰ ਦੇ ਕੋਹਰੇ ਦਾ ਕਹਿਰ ਜਾਰੀ ਹੈ। ਦੱਸ ਦਈਏ ਕਿ ਹੱਡ ਚੀਰਵੀਂ ਠੰਡ ਦੇ ਕਾਰਨ ਲੋਕ ਆਪਣੇ ਘਰਾਂ ਵਿੱਚ ਕੈਦ ਹੋਏ ਪਏ ਹਨ। ਮੌਸਮ ਵਿਭਾਗ ਨੇ ਅਗਲੇਰੇ ਦਿਨਾਂ ਦੇ ਲਈ ਮੌਸਮ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਹੋਇਆ ਹੈ। ਜੇਕਰ ਪੰਜਾਬ ਦੇ ਜ਼ਿਲ੍ਹਾ ਪਟਿਆਲਾ ਦੇ ਹਲਕਾ ਨਾਭਾ ਦੀ ਗੱਲ ਕੀਤੀ ਜਾਵੇ ਤਾਂ ਨਾਭਾ ਸ਼ਹਿਰ ਵਿੱਚ ਲੋਕ ਠੰਡ ਤੋਂ ਬਚਣ ਦੇ ਲਈ ਅੱਗ ਦਾ ਸਹਾਰਾ ਲੈ ਕੇ ਠੰਡ ਨੂੰ ਦੂਰ ਕਰ ਰਹੇ ਹਨ। ਸਕੂਲਾਂ ਦੇ ਬੱਚਿਆਂ ਨੂੰ ਜ਼ਿਆਦਾਤਰ ਠੰਡ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਠੰਡ ਦੇ ਸਿਤਮ ਨੂੰ ਦੇਖਦਿਆਂ ਹੋਇਆਂ ਸਕੂਲਾਂ ਵਿੱਚ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਹਨ। ਦੂਜੇ ਪਾਸੇ ਹੀਟਰ ਅਤੇ ਬਲੌਰ ਲੈਣ ਲਈ ਲੋਕ ਦੁਕਾਨਾਂ ਦਾ ਰੁਖ ਕਰ ਰਹੇ ਹਨ। ਇਸ ਮਸਲੇ ਤੇ ਜਦੋਂ ਸਕੂਲ ਦੇ ਵਿਦਿਆਰਥੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ ਅਤੇ ਸ਼ਹਿਰ ਦੇ ਨਿਵਾਸੀਆਂ ਨੇ ਵੀ ਕੀ ਕੁਝ ਕਿਹਾ, ਇਸ ਸੰਬੰਧੀ ਵੀ ਤੁਸੀਂ ਜ਼ਰੂਰ ਸੁਣੋ।
ਠੰਡ ਜੀ, ਠੰਡ ਹੈਗੀ ਜੀ ਕਾਫੀ ਹੈ।
ਅੱਛਾ।
ਹੋਰ ਮੁਸ਼ਕਿਲ ਹੈ, ਸਾਈਕਲ 'ਤੇ ਆਉਂਦਾ ਜੀ, ਮੈਂ ਤਾਂ ਦੂਰੋਂ ਹੀ ਆਉਂਦਾ, ਮੈਨੂੰ ਫਿਰ ਧੁੰਦ ਧੰਦ ਹੁੰਦੀ ਹੈ ਉਹਨਾਂ ਨੂੰ।
ਹਾਂ। ਅੱਛਾ, ਤੇ ਉਸ
ਕਿੰਨੀ ਕੁ ਠੰਡ ਲੱਗਦੀ ਆ? ਕਲਾਸਾਂ 'ਚ ਵੀ ਠੰਡ ਲੱਗਦੀ ਹੋਣੀ ਆ।
ਹੈ ਜੀ, ਪੈਰ ਪੂਰ ਠਰ ਜਾਂਦੇ ਨੇ ਜੀ।
ਹਾਂ।
ਠੰਡ ਤਾਂ ਬਹੁਤ ਹੈ ਜੀ।
ਜਿਵੇਂ ਤੁਸੀਂ ਦਸਤਾਨੇ ਵੀ ਪਾਏ ਹੋਏ ਨੇ, ਸਾਰਾ ਤਾਂ ਜਿਹੜਾ ਹੈਗਾ ਪੂਰਾ ਮਤਲਬ ਤੁਸੀਂ ਤਿਆਰ ਹੋ ਕੇ ਆਉਣੇ, ਪਰ ਫੇਰ ਵੀ ਠੰਡ ਲੱਗਦੀ ਆ।
ਹਾਂ ਜੀ, ਹੱਥ ਪੈਰਾਂ ਨੂੰ।
ਅ ਕਿੰਨੀ ਕੁ ਮੁਸ਼ਕਲ ਆ, ਤੁਸੀਂ ਤੁਰ ਕੇ ਜਿਹੜੇ ਹੈਗੇ ਜਾ ਰਹੇ ਹੋ ਆਪਣੇ ਘਰਾਂ ਨੂੰ, ਕਿੰਨੀ ਕੁ ਠੰਡ ਆ ਗਈ?
ਬਹੁਤ ਠੰਡ ਹੈ, ਸੁਬਹ ਤੋਂ ਰੋਡ ਤੇ ਦਿਖਦਾ ਵੀ ਨਹੀਂ ਹੈ ਵੀ ਬਹੁਤ ਜ਼ਿਆਦਾ ਠੰਡ ਲੱਗਦੀ ਹੈ, ਹੱਥ ਪੈਰ ਵੀ ਸੁੰਨ ਹੋ ਜਾਂਦੇ ਆ।
ਹੂੰ।
ਕਿੰਨੀ ਕੁ ਮੁਸ਼ਕਲ ਆਉਂਦੀ ਆ ਸਕੂਲ ਆਉਣ ਜਾਣ ਜਾਂ ਤਿਆਰ ਹੋਣ ਦੇ ਵਿੱਚ ਵੀ ਠੰਡ ਦਾ, ਕੀ ਕਹਿਣਾ ਚਾਹੁੰਦੇ ਹੋ?
ਰਜਾਈ 'ਚੋਂ ਹੀ ਨਹੀਂ ਉੱਠਣ ਦਾ ਮਨ ਕਰਦਾ ਪਹਿਲਾਂ ਤਾਂ।
ਹੂੰ।
ਅੱਛਾ, ਅ, ਕਿ ਅ, ਕੀ ਅ, ਕਹਿਣਾ ਚਾਹੋ ਤੁਸੀਂ ਸਰਕਾਰ ਨੂੰ ਵੀ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਨੇ, ਕਿਉਂ ਠੰਡ ਲਗਾਤਾਰ ਵੱਧ ਰਹੀ ਹੈ?
ਹਾਂਜੀ, ਫਿਰ ਹਾਂਜੀ, ਛੁੱਟੀਆਂ ਤਾਂ ਕਰ ਦੇਣੀ ਚਾਹੀਦੀਆਂ ਨੇ ਲੋਹੜੀ ਤੱਕ ਤਾਂ, ਲੋਹੜੀ ਤੋਂ।
ਹੂੰ। ਫਿਰ ਤੁਸੀਂ ਤੁਰ ਕੇ ਕਿ- ਕਿੰਨੇ ਕਿਲੋਮੀਟਰ ਦੀ ਵਾਟ ਤੈਅ ਕਰਦੇ ਹੋ, ਤੁਰ ਕੇ ਜਾਂਦੇ ਹੋਗੇ ਤੁਸੀਂ?
ਪੈਂਦਾ ਦੋ ਸਾਢੇ ਦੋ ਤੱਕ ਕਿਲੋਮੀਟਰ।
ਦੋ ਦੋ ਕਿਲੋਮੀਟਰ ਤੋਂ ਉੱਪਰ।
ਹਾਂਜੀ।
ਠੰਡ ਨਾਲ ਜੀ ਬਹੁਤ ਮੁਸ਼ਕਿਲ ਹੈ। ਇੱਕ ਤਾਂ ਜੇ ਸਵੇਰ ਤੋਂ ਹੀ ਸ਼ੁਰੂ ਆਪਾਂ ਲਾ ਲਈਏ ਤਾਂ ਬੱਚਿਆਂ ਨੂੰ ਹੀ ਸਕੂਲ ਲਈ ਤਿਆਰ ਕਰਨਾ ਬਹੁਤ ਔਖਾ ਹੋਇਆ ਹੋਇਆ। ਨਹਾਉਣਾ ਕਰਨਾ, ਬੱਚਿਆਂ ਨੂੰ ਨਵਾਉਣਾ ਹੈ ਨਾ ਜੀ, ਉਸਦੇ ਵਿੱਚ ਬਹੁਤ ਮੁਸ਼ਕਿਲ ਆ ਜਾਂਦੀ ਹੈ। ਫਿਰ ਉਸ ਤੋਂ ਬਾਅਦ ਹੁਣ ਦੇਖ ਲਓ ਜੀ, ਬਾਜ਼ਾਰ ਦਾ ਹਾਲ ਮੰਦਾ, ਠੰਡ 'ਚ ਲੋਕ ਬਾਹਰ ਨਹੀਂ ਨਿਕਲਦੇ, ਕੰਮਕਾਰ ਮੰਦਾ ਹੋ ਗਿਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀਆਂ ਨੇ। ਪਾਰਾ ਜੀ ਪਹਿਲਾਂ ਤਾਂ ਦੋ ਤਿੰਨ ਦਿਨ ਪਹਿਲਾਂ ਦਸ ਗਿਆਰਾਂ ਡਿਗਰੀ ਟੈਂਪਰੇਚਰ ਸੀਗਾ, ਅੱਜ ਜੋ ਲੱਗ ਰਿਹਾ ਵੀ ਪੰਜ ਜਾਂ ਛੇ ਦੇ ਨੇੜੇ ਟੈਂਪਰੇਚਰ ਹੋਣਾ ਜੀ। ਵੀ ਮਤਲਬ ਸਰੀਰ ਪ੍ਰੋਪਰ ਖੜ੍ਹਾ ਹੀ ਨਹੀਂ ਹੋ ਪਾਉਂਦਾ ਵੀ ਜਿਹਦੇ ਨਾਲ ਕੋਈ ਕੰਮ ਕਰਨ ਦੀ ਐਨਰਜੀ ਨਹੀਂ ਆਉਂਦੀ ਹੈਗੀ, ਵੀ ਮਾਹੌਲ ਸਾਰਾ ਹੀ ਠੰਡ ਨਾਲ ਖਰਾਬ ਹੋਇਆ ਪਿਆ। ਬਿਲਕੁਲ ਜੀ, ਹਰੇਕ ਤਰ੍ਹਾਂ ਦੇ ਰੁਜ਼ਗਾਰ 'ਤੇ ਮਾੜਾ ਅਸਰ ਹੈ। ਬਾਜ਼ਾਰ 'ਚ ਤੁਸੀਂ ਦੇਖੋ, ਇਸ ਟਾਈਮ ਬਾਜ਼ਾਰ ਖਾਲੀ ਪਏ ਨੇ, ਕੋਈ ਘਰੋਂ ਨਿਕਲ ਕੇ ਰਾਜੀ ਨਹੀਂ, ਠੰਡ ਇੰਨੀ ਜ਼ਿਆਦਾ ਜੀ। ਬਿਲਕੁਲ ਜੀ, ਧੁੱਪ ਹੁਣ ਗਾਇਬ ਹੈ, ਨੀਅਰਲੀ ਚਾਰ ਤੋਂ ਪੰਜ ਦਿਨ ਤਾਂ ਘੱਟੋ ਘੱਟ ਹੋ ਗਏ ਨੇ ਜੇ ਵੀ ਧੁੱਪ ਨਿਕਲੀ ਨਹੀਂ ਹੈ ਉੱਪਰ। ਹੁਣ ਐ ਨਹੀਂ ਪਤਾ ਲੱਗ ਰਿਹਾ ਧੁੰਦ ਇੰਨੀ ਜ਼ਿਆਦਾ ਕਿ ਬੱਦਲ ਹੋਏ ਹੋਏ ਨੇ ਜੀ।
ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਉਹਦੇ ਕਰਕੇ ਹੀਟਰ ਲੈ ਲੈਣ ਲਈ ਆਏ ਸੀਗੇ ਅਸੀਂ ਮਾਰਕੀਟ ਦੇ ਵਿੱਚ, ਅਤੇ ਘਰੋਂ ਵੀ ਨਿਕਲਣਾ ਬਹੁਤ ਔਖਾ ਹੋਇਆ ਪਿਆ ਅਤੇ ਬੱਚੇ ਵੀ ਬਿਮਾਰ ਰਹਿ ਰਹੇ ਨੇ ਠੰਡ ਦੇ ਕਰਕੇ, ਅਤੇ ਠੰਡ ਤੋਂ ਬਚਣ ਲਈ ਅਸੀਂ ਕਿ ਚਲੋ ਹੀਟਰ ਲਾ ਲੈਂਦੇ ਹਾਂ।
ਕਿੰਨੀ ਕੁ ਠੰਡ ਪੈ ਰਹੀ ਆ?
ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਉਹਦੇ ਕਰਕੇ ਮਾਰਕੀਟ ਵੀ ਮੰਦੀ ਓ ਹੈ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ। ਠੰਡ ਬਹੁਤ ਪੈ ਰਹੀ ਹੈ। ਅਸੀਂ ਬੱਚਿਆਂ ਨੂੰ ਸਕੂਲ ਲੈਣ ਆਏ ਸੀ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਛੁੱਟੀਆਂ ਹੋਰ ਕੀਤੀਆਂ ਜਾਣ।
ਕਿੰਨੀ ਕੁ ਮੁਸ਼ਕਲ ਆ ਰਹੀ ਆ ਤੁਹਾਨੂੰ?
ਬਹੁਤ ਮੁਸ਼ਕਲ ਆ ਰਹੀ ਹੈ ਜੀ।
ਤੁਸੀਂ ਬੱਚਿਆਂ ਨੂੰ ਤਿਆਰ ਕਰਦੇ ਹੋ, ਉਹ 'ਚ ਵੀ ਫਿਰ ਸਕੂਲ ਛੱਡ ਕੇ ਆਉਣਾ ਜਾਣਾ।
ਹਾਂਜੀ, ਸਕੂਲ ਛੱਡ ਕੇ ਠੰਡ ਬਹੁਤ ਹੁੰਦੀ ਹੈ ਜੀ, ਜਾਣਾ ਆਉਣਾ।
ਫੀਲਡ 'ਤੇ ਜਾਂਦੇ ਹਾਂ ਜੀ, ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ ਜੀ। ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਜੀ। ਬਹੁਤ ਕਹਿਣ ਦਾ ਭਾਵ ਵੀ ਦਸਤਾਨੇ ਬਿਨਾਂ ਤਾਂ ਜਾ ਹੀ ਨਹੀਂ ਜਾਂਦਾ ਜੀ ਕਿਸੇ ਪਾਸੇ। ਦਰਸ਼ਨ ਹੋਏ ਨੂੰ ਜੀ ਕਾਫੀ ਦਿਨ ਹੋ ਗਏ, ਮੇਰੇ ਖਿਆਲ 'ਚ ਪੰਜ ਛੇ ਦਿਨ ਤਾਂ ਹੋ ਹੀ ਗਏ ਦਰਸ਼ਨ ਹੋਏ ਨੂੰ।
ਪਿੰਡ ਆਉਣ ਜਾਣ 'ਚ ਤਾਂ ਕਾਫੀ ਮੁਸ਼ਕਲ ਹੁੰਦੀ ਹੋਊਗੀ।
ਬਹੁਤ ਮੁਸ਼ਕਿਲ ਹੈ ਜੀ, ਬਹੁਤ ਜ਼ਿਆਦਾ।
ਕੀ ਲੱਗਦਾ ਟੈਂਪਰੇਚਰ ਵੀ ਲਗਾਤਾਰ ਜਿਹੜਾ ਹੈਗਾ ਨੀਚੇ ਡਿੱਗਦਾ ਜਾ ਰਿਹਾ, ਇਹਦੇ ਨਾਲ ਵੀ ਇਹਦੇ ਨਾਲ ਵੀ ਕਾਫੀ ਅਸਰ ਪੈ ਰਿਹਾ ਹੈਗਾ।
ਹਾਂਜੀ ਹਾਂਜੀ, ਨੀਚੇ ਡਿੱਗ ਰਿਹਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਕਾਫੀ ਅਸਰ ਪੈ ਰਿਹਾ ਜੀ। ਕੱਲ੍ਹ ਮੇਰੇ ਖਿਆਲ 'ਚ ਅੱਠ ਸੱਤ ਅੱਠ ਸੀਗਾ ਟੈਂਪਰੇਚਰ, ਅੱਜ ਕੁਛ।
ਠੰਡ ਤੋਂ ਬਚ।
ਮੇਰੀ ਉਮਰ ਲਗਭਗ ਅਠਾਹਠ ਸਾਲ ਦੀ ਹੋ ਚੁੱਕੀ ਹੈ। ਇੰਨੀ ਠੰਡ ਤਾਂ ਕਦੇ ਦੇਖੀ ਨਹੀਂ ਸੀ ਜਿਹੜੀ ਹੁਣ ਦੇਖਣ ਨੂੰ ਮਿਲ ਰਹੀ ਹੈ। ਅਤੇ ਪਾਰਾ ਵੀ ਸੁਣਿਆ ਹੈ ਕਿ ਵੀ ਕਈ ਪਹਾੜੀ ਏਰੀਆ ਨਾਲੋਂ ਥੱਲੇ ਜਾ ਰਿਹਾ। ਜਿੱਥੇ ਤੱਕ ਕੰਮ ਦਾ ਸਵਾਲ ਹੈ, ਕੰਮ 'ਚ ਜ਼ਰੂਰ ਗਰਮੀ ਆਈ ਹੈ। ਘੱਟੋ ਘੱਟ ਹੀਟਰ, ਬਲੋਰ ਵਗੈਰਾ ਬੜੀ ਤੇਜ਼ੀ ਨਾਲ ਵਿਕ ਰਹੇ ਨੇ ਅਤੇ ਇੱਕ ਵਾਰ ਤਾਂ ਅਸੀਂ ਉਹਨਾਂ ਨੂੰ ਖਤਮ ਕਰਕੇ ਇੱਕ ਵਾਰ ਫਿਰ ਵੀ ਗੇੜਾ ਲਾ ਚੁੱਕੇ ਹਾਂ। ਅਤੇ ਹੁਣ ਸਾਨੂੰ ਜਿੱਥੋਂ ਅਸੀਂ ਪ ਪਰਚੇਜ ਕਰਦੇ ਹਾਂ, ਉੱਥੋਂ ਵੀ ਇਹ ਸੁਣਨ ਨੂੰ ਮਿਲ ਰਿਹਾ ਕਿ ਭਾਈ ਜੇ ਦਸ ਅਸੀਂ ਮੰਗਦੇ ਹਾਂ ਤਾਂ ਦੋ ਜਾਂ ਤਿੰਨ ਹੀ ਸਾਨੂੰ ਉਹ ਭੇਜਦੇ ਨੇ।